ਵਾਲੇ ਪਾਤਸ਼ਾਹ ਨੇ ਪਟਨੇ ਦੀ ਧਰਤੀ ਤੇ ਗੁਰੂ ਘਰ ਜਨਮ ਲਿਆ, ਅਵਤਾਰ ਧਾਰਿਆ। ਮੈਂ ਬੇਨਤੀ ਕਰਾਂ, ਆਪਣੇ ਪੰਜ ਤਖਤ ਨੇ, ਬਾਬਾ ਬਕਾਲਾ ਸਾਹਿਬ ਵੀ ਗੁਰੂ ਘਰ ਅਵਤਾਰ ਧਾਰ ਸਕਦੇ ਸੀਗੇ, ਕਲਗੀਆਂ ਵਾਲੇ ਪਾਤਸ਼ਾਹ।
ਜਨ ਸ਼ਰਨ ਤੁਮਾਰੀ, ਕਿਉ ਛੁਟੋ ਕੈਸੇ।
ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਬੈਠੇ ਸਾਰੇ ਅਫਸਰ ਸਾਹਿਬਾਨ ਔਰ ਪੂਰੇ ਹੁਸ਼ਿਆਰਪੁਰ ਸਰਕਲ ਚੋਂ ਆਏ ਸਾਰੇ ਕਰਮਚਾਰੀ, ਅਧਿਕਾਰੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਹਾਰਾਜ ਗ੍ਰੰਥ ਸਾਹਿਬ ਜੀ ਦੇ ਸੁਖਮਨੀ ਸਾਹਿਬ ਦੇ ਪਾਠ ਕਰਾ ਕੇ ਆਪਾਂ ਨਵੇਂ ਸਾਲ ਦੇ ਨਾਲ ਦੇ ਸਮੇਂ ਪਰਮਾਤਮਾ ਜੀ ਤੋਂ ਓਟ ਆਸਰਾ ਲੈ ਰਹੇ ਹਾਂ ਕਿ ਆਉਂਦੇ ਸਮੇਂ ਵਿੱਚ ਜਿਵੇਂ ਸਾਡੇ ਅਧਿਕਾਰੀ ਕਰਮਚਾਰੀ, ਬਹੁਤ ਕਰਮਚਾਰੀ ਖਾਸ ਤੌਰ ਤੇ ਬਿਜਲੀ ਦੇ ਜੋਖਮ ਭਰੇ ਕੰਮ ਕਰਦੇ ਆ ਔਰ ਕਾਫੀ ਖਤਰਾ ਆ। ਪਿਛਲੇ ਸਮੇਂ ਦੌਰਾਨ ਕੁਛ ਘਟਨਾਵਾਂ ਵੀ ਹੋਈਆਂ ਜਿੱਥੇ ਸਾਡੇ ਅਸਿਸਟੈਂਟ ਲਾਈਨਮੈਨ ਤੇ CHB ਕਰਮਚਾਰੀ ਦੀ ਜਾਨ ਵੀ ਗਈ। ਇਸ ਜੋਖਮ ਪਰ ਇਹੀ ਆਸਰਾ ਆਪਾਂ ਲੈ ਰਹੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰ ਰਹੇ ਹਾਂ ਕਿ ਆਪਣੀ ਡਿਊਟੀ ਨਿਭਾਉਂਦੇ ਹੋਏ ਸਾਡੇ ਅੰਗ ਸੰਗ ਸਹਾਈ ਹੋ ਕੇ ਸਾਰੇ ਕਰਮਚਾਰੀ ਅਧਿਕਾਰੀਆਂ ਦੀ ਰੱਖਿਆ ਕਰਨ। ਔਰ ਇਸ ਤੋਂ ਇਲਾਵਾ ਜਿੱਦਾਂ ਪਾਠੀ ਸਿੰਘਾਂ ਨੇ ਇੱਕ ਬੜਾ ਵਧੀਆ ਕਹੀ ਕਿ ਅਸੀਂ ਇਸ ਦਫ਼ਤਰ ਨੂੰ ਆਪਣਾ ਘਰ ਸਮਝਦੇ ਹਾਂ, ਇਹ ਬਿਲਕੁਲ ਸਹੀ ਹੈ, ਕਿਉਂਕਿ ਅਸੀਂ ਸਵੇਰੇ ਤੜਕੇ ਉੱਠ ਕੇ ਤਿਆਰ ਹੋ ਕੇ ਆਪਣਾ ਜ਼ਿੰਦਗੀ ਦਾ ਜਿਹੜਾ ਮੁੱਖ ਸਮਾਂ ਆ ਦਫ਼ਤਰ 'ਚ ਬਤੀਤ ਕਰਦੇ ਹਾਂ, ਘਰ ਜਾਂਦੇ ਹਾਂ, ਖਾ ਪੀ ਕੇ ਸੌਂ ਜਾਂਦੇ ਹਾਂ। ਫਿਰ ਅਸੀਂ ਸਵੇਰੇ ਉੱਠਦੇ ਹਾਂ ਔਰ ਫਿਰ ਉਹੀ ਆਪਣੇ ਦਫ਼ਤਰ ਦਾ ਆਪਣੀ ਡਿਊਟੀ ਨਿਭਾਉਂਦੇ ਹਾਂ। ਸਾਡਾ ਜ਼ਿੰਦਗੀ ਦਾ ਮੁੱਖ ਸਮਾਂ ਦਫ਼ਤਰ 'ਚ ਹੀ ਬੀਤਦਾ ਆ। ਤੇ ਵਾਕਈ ਉਹਨਾਂ ਦੀ ਗੱਲ ਸਹੀ ਆ ਕਿ ਅਸੀਂ ਜੇ ਇਹਨਾਂ ਨੂੰ ਘਰ ਸਮਝਦੇ ਹਾਂ ਤੇ ਇਸ ਵਿੱਚ ਕੋਈ ਅਤਿਕਥਨੀ ਨਹੀਂ ਹੈ। ਅਤੇ ਈਵਨ ਜਦੋਂ ਸ਼ਨੀਵਾਰ ਐਤਵਾਰ ਦੀ ਛੁੱਟੀ ਵੀ ਹੁੰਦੀ ਆ, ਸਾਡੀ ਬਿਜਲੀ ਦੀ ਇੱਕ ਐਸੈਂਸ਼ੀਅਲ ਸਰਵਿਸ ਹੈ ਇਹ, ਉਹ ਇਹ ਸੈਚਰਡੇ, ਸ਼ਨੀ ਐਤਵਾਰ ਵੀ, ਛੁੱਟੀ ਵਾਲੇ ਦਿਨ ਵੀ ਅਗਰ ਬਿਜਲੀ ਸਪਲਾਈ ਬੰਦ ਹੁੰਦੀ ਹੈ, ਸਾਡੇ ਅਧਿਕਾਰੀ ਕਰਮਚਾਰੀ ਉਸ ਨੂੰ ਬਹਾਲ ਕਰਦੇ ਆ। ਤੇ ਇਸ ਤਰ੍ਹਾਂ ਇਹ ਕਹਿ ਸਕਦੇ ਹਾਂ ਕਿ ਆਪਣੀ ਜਿਹੜੀ ਸਾਡੀ ਇਹ ਸੇਵਾਵਾਂ ਆ 24 ਘੰਟੇ ਚੱਲਦੀਆਂ ਰਹਿੰਦੀਆਂ ਹਨ। ਤੇ ਇਸੇ ਕਰਕੇ ਅਸੀਂ ਇਸ ਮਹਿਕਮੇ ਨੂੰ, ਇਸ ਦਫ਼ਤਰ ਨੂੰ ਆਪਣਾ ਘਰ ਸਮਝਦੇ ਹਾਂ। ਤੇ ਪਰਮਾਤਮਾ ਅੱਗੇ ਇਸ ਨਵੇਂ ਸਾਲ 'ਚ ਇਹੀ ਅਰਦਾਸ ਹੈ ਕਿ ਸਾਡੇ ਸਾਰੇ ਅਧਿਕਾਰੀ ਕਰਮਚਾਰੀਆਂ ਤੇ, ਸਾਰਿਆਂ ਤੇ, ਇੱਕ ਉਹਨਾਂ ਦੇ ਪਰਿਵਾਰਾਂ ਤੇ ਮਿਹਰ ਭਰੇ ਹੱਥ ਬਣਾਈ ਰੱਖੇ, ਜੋਖਮ ਕੰਮ ਕਰਦੇ ਅੰਗ ਸੰਗ ਸਹਾਈ ਹੋ ਕੇ ਸਾਰੇ ਰੱਖਿਆ ਕਰਨ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ। ਨਾਲ ਹੀ ਮੈਂ ਆਪਣੇ ਸਾਰੇ ਅਧਿਕਾਰੀ ਕਰਮਚਾਰੀ ਜੋ ਹੁਸ਼ਿਆਰਪੁਰ ਦੂਰੋਂ ਔਰ ਦਸੂਹੇ ਤੋਂ ਆਏ ਹੈ, ਉਹਨਾਂ ਦਾ ਬਹੁਤ ਬਹੁਤ